ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਣ ਤੋਂ ਬਾਅਦ ਲਗਾਤਾਰ ਸਿਆਸਤ ਗਰਮਾ ਗਈ ਹੈ। ਇਸ ਨੂੰ ਲੈ ਕੇ ਹੁਣ ਵਿਰੋਧੀਆਂ ਨੇ ਆਮ ਆਦਮੀ ਪਾਰਟੀ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਦੱਸ ਦਈਏ ਕਿ ਲੈਂਡ ਪੂਲਿੰਗ ਸਕੀਮ ਦੇ ਤਹਿਤ 24,000 ਏਕੜ ਜ਼ਮੀਨ ਅਕਵਾਇਰ ਕੀਤੇ ਜਾਣ ਦਾ ਟੀਚਾ ਸੀ, ਪਰ ਪੰਜਾਬ ਦੇ ਕਿਸਾਨ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਸਨ। ਕਈ ਥਾਵਾਂ ਤੇ ਆਮ ਆਦਮੀ ਪਾਰਟੀ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਣਾ ਪਿਆ। ਇਸ ਪੂਰੇ ਮਾਮਲੇ ਤੇ ਭਾਜਪਾ ਦੇ ਅਸ਼ਵਨੀ ਸ਼ਰਮਾ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਹਿੱਤ ਵਿੱਚ ਇਹ ਪਾਲਿਸੀ ਨਹੀਂ ਸੀ।
ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦਾ ਫੈਸਲਾ ਆਇਆ ਹੈ। ਇਹ ਸਰਕਾਰ ਦੇ ਉੱਤੇ ਕਿਸਾਨਾਂ ਦਾ, ਪੰਜਾਬੀਆਂ ਦਾ ਜਿਹੜਾ ਪ੍ਰੈਸ਼ਰ ਸੀ, ਉਹਦੇ ਕਾਰਨ ਕਿਸਾਨਾਂ ਦੀ ਜਿੱਤ ਹੋਈ ਹੈ, ਪੰਜਾਬੀਆਂ ਦੀ ਜਿੱਤ ਹੋਈ ਹੈ ਔਰ ਪੰਜਾਬ ਦੀ ਜਿੱਤ ਹੋਈ ਹੈ ਕਿ ਇਹ ਸਰਕਾਰ ਜਿਹੜੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਲੁੱਟਣਾ ਚਾਹੁੰਦੀ ਸੀ, ਉਹਨਾਂ ਦੀ ਜ਼ਮੀਨ ਖੋਹਣਾ ਚਾਹੁੰਦੀ ਸੀ, ਇਹ ਦਿੱਲੀ ਤੋਂ ਜਿਹੜਾ ਗੈਂਗ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਆਇਆ ਸੀ, ਉਹਨੂੰ ਕੋਸ਼ਿਸ਼ ਬੜੀ ਕੀਤੀ, ਲੇਕਿਨ ਅਲੱਗ-ਅਲੱਗ ਪ੍ਰੈਸ਼ਰ ਜਦੋਂ ਬਣੇ ਨੇ ਕਿਸਾਨ ਯੂਨੀਅਨ ਦਾ, ਪੋਲੀਟੀਕਲ ਪਾਰਟੀਆਂ ਔਰ ਭਾਰਤੀ ਜਨਤਾ ਪਾਰਟੀ ਨੇ, ਜਦ ਇਹ ਪਾਲਿਸੀ ਆਈ ਹੈ, ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਰਹੀ ਹੈ ਔਰ ਬੀਜੇਪੀ ਨੇ ਇਹਦੇ ਵਿਰੋਧ ਦੇ ਅੰਦਰ ਸਰਕਲ ਪੱਧਰ ਤੇ, ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਦੇ ਉੱਤੇ ਅਲੱਗ-ਅਲੱਗ ਅੰਦੋਲਨ ਕੀਤੇ, ਮੈਮੋਰੈਂਡਮ ਦਿੱਤੇ, ਡੀਸੀ ਨੂੰ ਦਿੱਤਾ, ਐਸਡੀਐਮ ਨੂੰ ਦਿੱਤਾ ਔਰ ਹੁਣ ਪਾਰਟੀ ਨੇ ਇੱਕ ਯਾਤਰਾ ਦਾ ਵੀ ਆਯੋਜਨ ਕਿਸਾਨਾਂ ਦੇ ਪੱਖ ਦੇ ਅੰਦਰ ਕੀਤਾ ਸੀ। ਇਹ ਸਰਕਾਰ ਨੇ ਡਰ ਕੇ ਲਿਆ ਨਿਰਣੇ ਹੈ, ਲੇਕਿਨ ਡਰ ਕੇ ਲਿਆ ਨਿਰਣੇ, ਪੰਜਾਬੀਆਂ ਦੀ ਜਿੱਤ ਹੋਈ ਹੈ ਔਰ ਸਾਡੀ ਨਜ਼ਰ ਪੈਨੀ ਨਜ਼ਰ ਰਹੇਗੀ ਸਰਕਾਰ ਦੇ ਇਸ ਨਿਰਣੇ ਦੇ ਉੱਤੇ। ਕਿਸੇ ਵੀ ਕੀਮਤ ਦੇ ਉੱਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਿਸਾਨਾਂ ਨਾਲ ਧਰੋਹ ਨਹੀਂ ਕਰਨ ਦੇਗੀ, ਉਹਨਾਂ ਦੀ ਜ਼ਮੀਨ ਨਹੀਂ ਖੋਹਣ ਦੇਗੀ ਔਰ ਅੱਗੇ ਵੀ ਕਿਸਾਨਾਂ ਦੇ ਮੁੱਦੇ ਦੇ ਉੱਤੇ ਬੀਜੇਪੀ ਹਮੇਸ਼ਾ ਕਿਸਾਨਾਂ ਨਾਲ ਖੜੀ ਰਹੇਗੀ।
ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਣ ਤੋਂ ਬਾਅਦ ਲਗਾਤਾਰ ਸਿਆਸਤ ਗਰਮਾ ਗਈ ਹੈ। ਇਸ ਨੂੰ ਲੈ ਕੇ ਹੁਣ ਵਿਰੋਧੀਆਂ ਨੇ ਆਮ ਆਦਮੀ ਪਾਰਟੀ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਦੱਸ ਦਈਏ ਕਿ ਲੈਂਡ ਪੂਲਿੰਗ ਸਕੀਮ ਦੇ ਤਹਿਤ 24,000 ਏਕੜ ਜ਼ਮੀਨ ਅਕਵਾਇਰ ਕੀਤੇ ਜਾਣ ਦਾ ਟੀਚਾ ਸੀ, ਪਰ ਪੰਜਾਬ ਦੇ ਕਿਸਾਨ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਸਨ। ਕਈ ਥਾਵਾਂ ਤੇ ਆਮ ਆਦਮੀ ਪਾਰਟੀ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਣਾ ਪਿਆ। ਇਸ ਪੂਰੇ ਮਾਮਲੇ ਤੇ ਭਾਜਪਾ ਦੇ ਅਸ਼ਵਨੀ ਸ਼ਰਮਾ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਹਿੱਤ ਵਿੱਚ ਇਹ ਪਾਲਿਸੀ ਨਹੀਂ ਸੀ।
ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦਾ ਫੈਸਲਾ ਆਇਆ ਹੈ। ਇਹ ਸਰਕਾਰ ਦੇ ਉੱਤੇ ਕਿਸਾਨਾਂ ਦਾ, ਪੰਜਾਬੀਆਂ ਦਾ ਜਿਹੜਾ ਪ੍ਰੈਸ਼ਰ ਸੀ, ਉਹਦੇ ਕਾਰਨ ਕਿਸਾਨਾਂ ਦੀ ਜਿੱਤ ਹੋਈ ਹੈ, ਪੰਜਾਬੀਆਂ ਦੀ ਜਿੱਤ ਹੋਈ ਹੈ ਔਰ ਪੰਜਾਬ ਦੀ ਜਿੱਤ ਹੋਈ ਹੈ ਕਿ ਇਹ ਸਰਕਾਰ ਜਿਹੜੀ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਲੁੱਟਣਾ ਚਾਹੁੰਦੀ ਸੀ, ਉਹਨਾਂ ਦੀ ਜ਼ਮੀਨ ਖੋਹਣਾ ਚਾਹੁੰਦੀ ਸੀ, ਇਹ ਦਿੱਲੀ ਤੋਂ ਜਿਹੜਾ ਗੈਂਗ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਆਇਆ ਸੀ, ਉਹਨੂੰ ਕੋਸ਼ਿਸ਼ ਬੜੀ ਕੀਤੀ, ਲੇਕਿਨ ਅਲੱਗ-ਅਲੱਗ ਪ੍ਰੈਸ਼ਰ ਜਦੋਂ ਬਣੇ ਨੇ ਕਿਸਾਨ ਯੂਨੀਅਨ ਦਾ, ਪੋਲੀਟੀਕਲ ਪਾਰਟੀਆਂ ਔਰ ਭਾਰਤੀ ਜਨਤਾ ਪਾਰਟੀ ਨੇ, ਜਦ ਇਹ ਪਾਲਿਸੀ ਆਈ ਹੈ, ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਰਹੀ ਹੈ ਔਰ ਬੀਜੇਪੀ ਨੇ ਇਹਦੇ ਵਿਰੋਧ ਦੇ ਅੰਦਰ ਸਰਕਲ ਪੱਧਰ ਤੇ, ਤਹਿਸੀਲ ਪੱਧਰ ਤੇ, ਜ਼ਿਲ੍ਹਾ ਪੱਧਰ ਦੇ ਉੱਤੇ ਅਲੱਗ-ਅਲੱਗ ਅੰਦੋਲਨ ਕੀਤੇ, ਮੈਮੋਰੈਂਡਮ ਦਿੱਤੇ, ਡੀਸੀ ਨੂੰ ਦਿੱਤਾ, ਐਸਡੀਐਮ ਨੂੰ ਦਿੱਤਾ ਔਰ ਹੁਣ ਪਾਰਟੀ ਨੇ ਇੱਕ ਯਾਤਰਾ ਦਾ ਵੀ ਆਯੋਜਨ ਕਿਸਾਨਾਂ ਦੇ ਪੱਖ ਦੇ ਅੰਦਰ ਕੀਤਾ ਸੀ। ਇਹ ਸਰਕਾਰ ਨੇ ਡਰ ਕੇ ਲਿਆ ਨਿਰਣੇ ਹੈ, ਲੇਕਿਨ ਡਰ ਕੇ ਲਿਆ ਨਿਰਣੇ ਪੰਜਾਬੀਆਂ ਦੀ ਜਿੱਤ ਹੋਈ ਹੈ ਔਰ ਸਾਡੀ ਨਜ਼ਰ ਪੈਨੀ ਨਜ਼ਰ ਰਹੇਗੀ ਸਰਕਾਰ ਦੇ ਇਸ ਨਿਰਣੇ ਦੇ ਉੱਤੇ। ਕਿਸੇ ਵੀ ਕੀਮਤ ਦੇ ਉੱਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕਿਸਾਨਾਂ ਨਾਲ ਧਰੋਹ ਨਹੀਂ ਕਰਨ ਦੇਗੀ, ਉਹਨਾਂ ਦੀ ਜ਼ਮੀਨ ਨਹੀਂ ਖੋਹਣ ਦੇਗੀ ਔਰ ਅੱਗੇ ਵੀ ਕਿਸਾਨਾਂ ਦੇ ਮੁੱਦੇ ਦੇ ਉੱਤੇ ਬੀਜੇਪੀ ਹਮੇਸ਼ਾ ਕਿਸਾਨਾਂ ਨਾਲ ਖੜੀ ਰਹੇਗੀ।